ਪੰਜਾਬ ਅੰਦਰ ਹਜ਼ਾਰਾਂ ਕਰੋੜਾਂ ਦਾ ਸੱਟਾ ਖੇਡਿਆ ਜਾ ਰਿਹਾ। ਸੱਟਾ ਗਰੋਹ ਦੇ ਵਿੱਚ ਸਭ ਤੋਂ ਵੱਡਾ ਖੁਲਾਸਾ ਹੋਇਆ ਕਿ ਇਹਦੇ ਜਿਹੜੀ ਸ਼ਹਿ ਵਾ ਸੱਟਾ ਗਰੋਹ ਲੋਕਾਂ ਨੂੰ, ਉਹਦੇ ਵਿੱਚ ਪੰਜਾਬ ਦੇ ਦਸ ਵੱਡੇ ਪੁਲਿਸ ਅਫਸਰ ਵੀ ਨੇ। ਇਹਨਾਂ ਵਿੱਚ ਆਈਪੀਐਸ ਪੁਲਿਸ ਅਫਸਰ ਨੇ, ਜਿਸ ਨਾਲ ਹੈਰਾਨੀਜਨਕ ਖੁਲਾਸੇ ਹੋਏ ਨੇ ਕਿ ਪੰਜਾਬ ਦੇ ਆਈਪੀਐਸ ਪੁਲਿਸ ਅਫਸਰਾਂ ਦੀ ਸ਼ਹਿ ਦੇ ਨਾਲ ਹੀ ਪੰਜਾਬ ਦੇ ਵਿੱਚ ਸੱਟਾ ਖਿਡਾਇਆ ਜਾ ਰਿਹਾ। ਕਰੋੜਾਂ ਰੁਪਈਆਂ ਦਾ ਸੱਟਾ ਵਾ, ਜਿਹਦੇ ਚ ਆਈਪੀਐਸ ਅਫਸਰਾਂ ਦਾ ਵੀ ਹਿੱਸਾ। ਤੇ ਹੁਣ IT ਵਿਭਾਗ, ਕੇਂਦਰ ਸਰਕਾਰ ਦੇ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਤੇ ਇਹਨਾਂ ਦਸ ਪੁਲਿਸ ਅਫਸਰਾਂ ਨੂੰ ਨੋਟਿਸ ਵੀ ਕੱਢਿਆ ਜਾ ਰਿਹਾ, ਜਿਸ ਕਰਕੇ ਪੰਜਾਬ ਪੁਲਿਸ ਦੇ ਤੇ ਪੰਜਾਬ ਸਰਕਾਰ ਦੇ ਵਿੱਚ ਹਲਚਲ ਮਚ ਗਈ ਆ ਕਿ ਆਖਰ ਉਹ ਕਿਹੜੇ ਆਈਪੀਐਸ ਅਫਸਰ ਨੇ ਜਿਹੜੇ ਐਸਪੀ ਰੈਂਕ ਤੋਂ ਲੈ ਕੇ ਐਸਐਸਪੀ ਰੈਂਕ ਤੋਂ ਵੀ ਉੱਪਰ ਵਾਲੇ ਅਧਿਕਾਰੀ ਨੇ, ਜਿਹੜੇ ਇਸ ਵੱਡੇ ਮਾਫੀਆ ਦੇ ਨਾਲ ਮਿਲੇ ਹੋਏ ਨੇ, ਉਹਨਾਂ ਦੀਆਂ ਸਾਂਝੀਆਂ ਮੁਲਾਜ਼ੇਦਾਰੀਆਂ ਨੇ ਤੇ ਸਮਾਜ ਦੇ ਵਿੱਚ ਵੱਡਾ ਜਿਹੜਾ ਇਹ ਮਸਲਾ ਜਿਹੜਾ ਇਹ ਗੈਰ ਸਮਾਜਿਕ ਅਨਸਰਾਂ ਵੱਲੋਂ ਚਲਾਇਆ ਜਾ ਰਿਹਾ, ਉਹਦੇ 'ਚ ਪੰਜਾਬ ਪੁਲਿਸ ਦੇ ਅਧਿਕਾਰੀ ਵੀ ਸ਼ਾਮਲ ਹੈ। ਖਬਰ ਸਾਹਮਣੇ ਆਈ ਆ ਕਿ IT ਵਿਭਾਗ ਦੀ ਕਾਰਵਾਈ ਹੋਈ, ਉਸ ਕਾਰਵਾਈ ਦੇ ਦੌਰਾਨ ਪੰਜਾਬ ਦੇ ਦਸ ਪੁਲਿਸ ਅਫਸਰਾਂ ਦਾ ਨਾਮ ਵੀ ਸਾਹਮਣੇ ਆਇਆ। ਹੈਰਾਨੀ ਵਾਲੀ ਗੱਲ ਹੈ ਕਿ ਇਹਦੇ 'ਚ ਕੋਈ ਹੌਲਦਾਰ, ਏਐਸਆਈ, ਸਬ ਇੰਸਪੈਕਟਰ, ਇੰਸਪੈਕਟਰ ਜਾਂ ਡੀਐਸਪੀ ਨਹੀਂ ਆ, ਬਲਕਿ ਸੂਬੇ ਦੇ ਆਈਪੀਐਸ ਆਫੀਸਰ ਨੇ ਜਿਨ੍ਹਾਂ ਦੀ ਸ਼ਹਿ ਤੇ ਇਹ ਸੱਟਾ ਖੇਡਿਆ ਜਾ ਰਿਹਾ। ਚਾਰ ਰਾਜਾਂ ਵਿੱਚ ਛੇ ਸੌ ਕਰੋੜ ਰੁਪਏ ਦਾ ਨੈਟਵਰਕ ਆ ਤੇ ਸੱਟਾ ਗਰੋਹ ਨੂੰ ਪੰਜਾਬ ਦੇ ਵਿੱਚ ਦਸ ਆਈਪੀਐਸ ਅਫਸਰਾਂ ਦੀ ਸ਼ਹਿ ਆ। ਜਿੱਥੇ ਪੰਜਾਬ ਪੁਲਿਸ ਦੇ ਦਸ ਆਈਪੀਐਸ ਅਫਸਰ ਨੇ, ਉੱਥੇ ਚੰਡੀਗੜ੍ਹ ਪੁਲਿਸ ਦੇ ਵੀ ਤਿੰਨ ਅਫਸਰਾਂ ਦਾ ਨਾਮ ਸਾਹਮਣੇ ਆਇਆ ਤੇ ਚੰਡੀਗੜ੍ਹ ਦਾ ਇੱਕ ਰਿੰਕੂ ਭਗਤ ਨਾਮ ਜਿਹੜਾ ਬੰਦਾ, ਉਹ ਆਨਲਾਈਨ ਸੱਟਾ ਨੈਟਵਰਕ ਆਪਰੇਟ ਕਰ ਰਿਹਾ ਸੀ। ਜਦੋਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੂਹ ਮਿਲਦੀ ਆ ਤੇ ਫਿਰ ਉਹ ਵੀ ਹੈਰਾਨ ਤੇ ਪਰੇਸ਼ਾਨ ਹੋ ਜਾਂਦੇ ਨੇ ਕਿ ਆਖਰ ਪੰਜਾਬ ਅਤੇ ਚੰਡੀਗੜ੍ਹ ਦੇ ਤੇਰਾਂ ਪੁਲਿਸ ਅਫਸਰਾਂ ਦੀ ਸ਼ਹਿ, ਜਿਨ੍ਹਾਂ ਨੂੰ ਬਾਅਦ ਵਿੱਚ ਹਿੱਸਾ ਵੀ ਮਿਲਦਾ। ਸਾਹਮਣੇ ਖਬਰ ਹੈ ਜਿਹੜੀ ਕਿ ਦੁਬਈ ਅਤੇ ਜਾਰਜੀਆ ਵਰਗੇ ਮੁਲਕਾਂ ਚੋਂ ਆਪਰੇਟ ਹੋ ਰਿਹਾ ਆਨਲਾਈਨ ਸੱਟਾ ਨੈਟਵਰਕ ਦੇ ਖਿਲਾਫ ਇਨਕਮ ਟੈਕਸ ਡਿਪਾਰਟਮੈਂਟ ਨੇ ਹਰਿਆਣਾ, ਪੰਜਾਬ, ਹਿਮਾਚਲ ਅਤੇ ਚੰਡੀਗੜ੍ਹ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਕਾਰਵਾਈ ਕੀਤੀ ਹੈ। ਔਰ ਇਹਦੇ 'ਚ ਸਭ ਤੋਂ ਵੱਡੀ ਜਦੋਂ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਤਾਂ ਫਿਰ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਕਿਉਂਕਿ ਇਹਨਾਂ ਆਨਲਾਈਨ ਸੱਟਾ ਗਰੋਹ ਮਾਫੀਆ ਦੇ ਪਿੱਛੇ ਪੰਜਾਬ ਦੇ ਵੱਡੇ ਪੁਲਿਸ ਅਫਸਰ ਨੇ। ਬੀਤੇ ਛਪੰਜਾ ਘੰਟੇ ਵਿੱਚ ਚੱਲ ਰਹੀ ਰੇਡ ਵਿੱਚ ਪੈਂਤੀ ਤੋਂ ਜ਼ਿਆਦਾ ਜਿਹੜੀਆਂ ਲੋਕੇਸ਼ਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਆ ਔਰ ਇਸ ਦੌਰਾਨ ਕਰੀਬ ਢਾਈ ਕਰੋੜ ਰੁਪਏ ਨਗਦ, ਕਈ ਕਰੋੜ ਰੁਪਏ ਦਾ ਗਹਿਣਾ ਗੱਟਾ, ਲਗਜ਼ਰੀ ਗੱਡੀਆਂ ਤੇ ਬੇਹਿਸਾਬ ਬੇਨਾਮੀ ਪ੍ਰਾਪਰਟੀ ਦੇ ਵੀ ਦਸਤਾਵੇਜ਼ ਬਰਾਮਦ ਕੀਤੇ ਗਏ ਨੇ। ਜਾਂਚ ਵਿੱਚ ਸਾਹਮਣੇ ਆਇਆ ਕਿ ਚਾਰ ਸੂਬਿਆਂ ਵਿੱਚ ਆਨਲਾਈਨ ਸੱਟੇ ਦਾ ਕਾਰੋਬਾਰ ਕਰੀਬ ਛੇ ਸੌ ਕਰੋੜ ਰੁਪਏ ਤੋਂ ਵੱਧ ਦਾ ਹੈ।
ਇਸ ਇਹਨੂੰ ਚੰਡੀਗੜ੍ਹ ਨਿਵਾਸੀ ਰਿੰਕੂ ਦੁਆਰਾ ਭਾਰਤ ਵਿੱਚੋਂ ਹੀ ਇਹਨੂੰ ਆਪਰੇਟ ਕੀਤਾ ਜਾ ਰਿਹਾ ਸੀ ਔਰ ਰੈਕਟ ਦੀ ਜਿਹੜੀ ਕਮਾਨ ਆ ਉਹ ਦੁਬਈ ਵਿੱਚ ਬੱਬੂ ਅਤੇ ਜਿੰਮੀ ਅਤੇ ਜਾਰਜੀਆ ਵਿੱਚ ਮੌਜੂਦ ਦਿੱਲੀ ਨਿਵਾਸੀ ਸੋਨੂ ਦੇ ਹੱਥਾਂ ਵਿੱਚ ਸੀ। ਇਨਕਮ ਟੈਕਸ ਦੀ ਕਾਰਵਾਈ ਦੇ ਦੌਰਾਨ ਮਿਲੇ ਦਸਤਾਵੇਜ਼ ਅਤੇ ਡਿਜੀਟਲ ਉਪਕਰਨਾਂ ਤੋਂ ਇਹ ਖੁਲਾਸਾ ਹੋਇਆ ਕਿ ਇਸ ਗਰੋਹ ਦੇ ਸਬੰਧ ਪੰਜਾਬ ਪੁਲਿਸ ਦੇ ਦਸ ਆਈਪੀਐਸ ਅਧਿਕਾਰੀਆਂ ਦੇ ਨਾਲ ਵੀ ਹਨ, ਜਿਨ੍ਹਾਂ ਵਿੱਚ ਐਸਪੀ ਰੈਂਕ ਤੋਂ ਲੈ ਕੇ ਐਸਐਸਪੀ ਰੈਂਕ ਤੱਕ ਦੇ ਅਧਿਕਾਰੀ ਸ਼ਾਮਲ ਨੇ। ਇਹਨਾਂ ਤੋਂ ਇਲਾਵਾ ਚੰਡੀਗੜ੍ਹ ਪੁਲਿਸ ਦੇ ਤਿੰਨ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਮ ਵੀ ਸਾਹਮਣੇ ਆਏ ਨੇ। ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜਿਹੜੀ ਸ਼ਹਿ ਪ੍ਰਾਪਤ ਇਹ ਜਿਹੜਾ ਸੱਟਾ ਚੱਲ ਰਿਹਾ ਸੀ, ਨੈਟਵਰਕ ਵੱਡਾ ਸੀ, ਇਹਦੇ ਖਿਲਾਫ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ, ਪਰ ਹੁਣ ਪੰਜਾਬ ਪੁਲਿਸ ਦੇ ਵੀ ਅਧਿਕਾਰੀ IT department ਦੇ ਅੜਿੱਕੇ ਚੜ੍ਹ ਗਏ ਨੇ। ਖਬਰ ਇਹ ਵੀ ਆ ਕਿ ਅਫਸਰ ਸੱਟੇ ਵਿੱਚ ਮਿਲਣ ਵਾਲੀ ਕਮਾਈ ਦਾ ਹਿੱਸਾ ਲੈਂਦੇ ਸੀ। ਮੋਟੇ ਰੂਪ ਦੇ ਵਿੱਚ ਇਹ ਦੱਸਣਾ ਹੋਵੇ ਕਿ ਇਹਨਾਂ ਦੀ ਸ਼ਹਿ, ਇਹਨਾਂ ਦੇ ਹੀ ਬੰਦੇ, ਇਹਨਾਂ ਦੀ ਹਿੱਸੇਦਾਰੀ ਸੀ, ਜਿਸ ਕਰਕੇ ਦਸ ਪੁਲਿਸ ਅਫਸਰਾਂ ਦਾ ਨਾਮ ਸਾਹਮਣੇ ਆਇਆ। ਔਰ ਜਦੋਂ ਇਹਨਾਂ ਨੂੰ ਪੈਸਾ ਮਿਲਦਾ ਸੀ ਤੇ ਫਿਰ ਜਦੋਂ ਸੱਟਾ ਦੇ ਖਿਲਾਫ ਲੋਕੀ ਸ਼ਿਕਾਇਤਾਂ ਕਰਦੇ ਸੀ ਤੇ ਇਹ ਸੱਟਾ ਗਰੋਹ ਨੂੰ ਅਫਸਰ ਬਚਾਉਂਦੇ ਸੀ। ਜਾਂਚ ਏਜੰਸੀਆਂ ਨੇ ਹੁਣ ਇਹਨਾਂ ਸਾਰੇ ਅਧਿਕਾਰੀਆਂ ਨੂੰ ਪੁੱਛਗਿੱਛ ਲਈ ਨੋਟਿਸ ਕੱਢਣ ਦੀ ਤਿਆਰੀ ਕਰ ਦਿੱਤੀ ਹੈ ਤੇ ਕਈਆਂ ਨੂੰ ਨੋਟਿਸ ਮਿਲ ਵੀ ਗਏ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਨੈਟਵਰਕ ਦੀ ਗਤੀਵਿਧੀਆਂ ਜਿਹੜੀ ਆ ਉਹ ਚੰਡੀਗੜ੍ਹ, ਮੋਹਾਲੀ, ਪਟਿਆਲਾ, ਲੁਧਿਆਣਾ, ਰਾਜਪੁਰਾ ਅਤੇ ਜੀਰਕਪੁਰ ਤੱਕ ਫੈਲੀ ਹੋਈ ਸੀ। ਇਸ ਤੋਂ ਇਲਾਵਾ ਹਰਿਆਣਾ ਵਿੱਚ ਰੋਹਤਕ, ਪੰਚਕੂਲਾ ਅਤੇ ਹੋਰ ਸ਼ਹਿਰਾਂ ਵਿੱਚ ਵੀ ਇਹਨਾਂ ਦੀਆਂ ਜਿਹੜੀਆਂ ਬ੍ਰਾਂਚਾਂ ਉਹ ਸਰਗਰਮ ਸਨ। ਨੈਟਵਰਕ ਵਿੱਚ ਜਿਹੜੇ ਆਪਰੇਟਰ ਆਪਰੇਟ ਆਪਰੇਟ ਕਰ ਰਹੇ ਸੀ, ਉਹਨਾਂ ਵਿੱਚ ਦਰਜਨਾਂ ਦੇ ਕਰੀਬ ਏਜੰਟ, ਤਕਨੀਕੀ ਸਹਿਯੋਗੀ ਵੀ ਜੁੜੇ ਸੀ, ਜੋ ਰੋਜ਼ਾਨਾ ਲੱਖਾਂ ਲੋਕਾਂ ਕੋਲੋਂ ਸੱਟਾ ਐਪਸ ਅਤੇ ਵੈਬਸਾਈਟ ਦੇ ਜ਼ਰੀਏ ਜਿਹੜਾ ਨਾ ਉਹ ਪੈਸਾ ਲਗਵਾਉਂਦੇ ਸੀ। ਰਿੰਕੂ ਦੇ ਕੋਲ ਚੰਡੀਗੜ੍ਹ ਦੇ ਸੈਕਟਰ ਤੇਤੀ ਵਿੱਚ ਇੱਕ ਆਲੀਸ਼ਾਨ ਕੋਠੀ ਵੀ ਦੱਸੀ ਗਈ ਹੈ, ਜਿਸ ਨੂੰ ਫਿਲਹਾਲ ਇਨਕਮ ਟੈਕਸ ਵਿਭਾਗ ਨੇ ਉਹਨੂੰ ਸੀਲ ਕਰ ਦਿੱਤਾ। ਰੇਡ ਦੇ ਦੌਰਾਨ ਇੱਥੇ ਸਾਰੇ ਵਿਅਕਤੀਆਂ ਦੇ ਮੋਬਾਈਲ ਫੋਨ ਵੀ ਇਨਕਮ ਟੈਕਸ ਡਿਪਾਰਟਮੈਂਟ ਨੇ ਜ਼ਬਤ ਕਰ ਲਏ ਨੇ ਔਰ ਨਾਲ ਨਾਲ ਕਿਸੇ ਨੂੰ ਵੀ ਅੰਦਰ ਬਾਹਰ ਜਾਣ ਦੀ ਕੋਈ ਆਗਿਆ ਨਹੀਂ ਦਿੱਤੀ ਗਈ। ਇਸ ਤੋਂ ਇਲਾਵਾ ਸੈਕਟਰ ਚੁਤਾਲੀ ਸਥਿਤ ਵੀ ਇੱਕ ਹੋਰ ਕੋਠੀ ਵਿੱਚ ਜਿਹੜਾ ਵਾ ਉੱਥੇ ਵੀ ਰਿੰਕੂ ਇਹੋ ਹੀ ਧੰਦਾ ਕਰਦਾ ਸੀ, ਜਿਸ ਇਸ ਕੋਠੀ ਨੂੰ ਜਿਹੜੀ ਸੈਕਟਰ ਚੁਤਾਲੀ ਵਿੱਚ ਕੋਠੀ ਹੈ, ਜਿਸ ਨੂੰ ਉਸਨੇ ਦੋ ਹਜ਼ਾਰ ਅੱਠ ਦੋ ਹਜ਼ਾਰ ਨੌਂ ਵਿੱਚ ਕਰੀਬ ਚਾਰ ਕਰੋੜ ਰੁਪਏ ਵਿੱਚ ਆਕਸ਼ਨ ਦੇ ਵਿੱਚ ਖਰੀਦਿਆ ਸੀ। ਇਸ ਕੋਠੀ ਦਾ ਜਿਹੜਾ ਉਪਯੋਗ ਆ, ਮਤਲਬ ਇੱਥੇ ਬਿਊਰੋਕਰੇਟਸ ਤੇ ਅਤੇ ਹੋਰ ਜਿਹੜੇ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਉਹਨਾਂ ਦੀ ਠਹਿਰਨ ਵਾਸਤੇ ਦਿੱਤਾ ਜਾਂਦਾ ਸੀ। ਮਤਲਬ ਇਹ ਕੋਠੀ ਨੂੰ ਉਹਨਾਂ ਨੇ ਇੱਕ ਰੈਸਟ ਹਾਊਸ, ਆਲੀਸ਼ਾਨ ਰੈਸਟ ਹਾਊਸ ਜਾਂ ਹੋਟਲ ਬਣਾ ਕੇ ਰੱਖਿਆ ਸੀ। ਸ਼ਾਇਦ ਉੱਥੇ ਹੋਰ ਵੀ ਕੋਈ ਦੋ ਨੰਬਰ ਦੇ ਕੰਮ ਹੁੰਦੇ ਹੋਣਗੇ।
ਕਿਉਂਕਿ ਇਸ ਕੋਠੀ ਦੇ ਵਿੱਚ ਰਿੰਕੂ ਜਾਂ ਉਹਦਾ ਪਰਿਵਾਰ ਨਹੀਂ ਰਹਿੰਦਾ ਸੀ। ਬਿਲਕੁਲ ਵੱਡੇ ਅਫਸਰਾਂ ਦੀ ਸੇਵਾ ਇੱਥੇ ਕੀਤੀ ਜਾਂਦੀ ਸੀ, ਉਹਨਾਂ ਦੀ ਆਓ ਭਗਤ ਵਾਸਤੇ ਸਟਾਫ ਸੀ ਤੇ ਬਾਕੀ ਅਜਿਹੀਆਂ ਕੋਠੀਆਂ ਦੇ ਵਿੱਚ, ਆਲੀਸ਼ਾਨ ਕੋਠੀਆਂ ਦੇ ਵਿੱਚ ਕੀ ਕੁਝ ਚੱਲਦਾ ਉਹ ਸਾਰੇ ਲੋਕਾਂ ਨੂੰ ਪਤਾ ਵਾ। ਬਲਕਿ ਵੀਆਈਪੀ ਮਹਿਮਾਨਾਂ ਦੇ ਲਈ ਹੀ ਵਿਸ਼ੇਸ਼ ਰੂਪ ਦੇ ਨਾਲ ਤਿਆਰ ਕੀਤੀ ਗਈ ਸੀ। ਔਰ ਜਦੋਂ ਰੇਡ ਮਾਰੀ ਗਈ ਇਨਕਮ ਟੈਕਸ ਡਿਪਾਰਟਮੈਂਟ ਤੇ ਲਗਜ਼ਰੀ ਗੱਡੀਆਂ ਦਾ ਵੀ ਇੱਕ ਜ਼ਖੀਰਾ ਮਿਲਿਆ। ਵੱਡੀ ਗਿਣਤੀ ਵਿੱਚ ਮਰਸੀਡੀਜ਼ ਕਾਰ, ਆਡੀ ਸਮੇਤ ਸੋਲਾਂ ਲਗਜ਼ਰੀ ਗੱਡੀਆਂ ਵੀ ਜ਼ਬਤ ਕੀਤੀਆਂ ਗਈਆਂ। ਇਸ ਤੋਂ ਇਲਾਵਾ ਕਈ ਬੈਂਕ ਲੋਕਰ, ਬੇਨਾਮੀ ਪ੍ਰਾਪਰਟੀ ਦੇ ਦਸਤਾਵੇਜ਼ ਅਤੇ ਹਵਾਲਾ ਟ੍ਰਾਂਜੈਕਸ਼ਨ ਦੇ ਨਾਲ ਜੁੜੇ ਜਿਹੜੇ ਰਿਕਾਰਡ ਵੀ ਬਰਾਮਦ ਹੋਇਆ। ਇਹ ਸਭ ਤੋਂ ਵੱਡੇ ਇਸ ਟਾਈਮ ਜਿਹੜੀ ਕੋਠੀ ਸੈਕਟਰ ਚੁਤਾਲੀ ਦੇ ਵਿੱਚ, ਉੱਥੇ ਵੀ ਵੱਡੇ ਪੱਧਰ ਤੇ ਜਿਹੜੇ ਨੇ ਸਿਕਿਉਰਿਟੀ ਲਗਾ ਦਿੱਤੀ ਗਈ ਆ। ਦੈਨਿਕ ਭਾਸਕਰ ਦੇ ਚੰਡੀਗੜ੍ਹ ਤੋਂ ਪੱਤਰਕਾਰ ਹਰੀਸ਼ ਕੌਸ਼ਲ ਉਹਨਾਂ ਦੀ ਅਸੀਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ, ਜਿਨ੍ਹਾਂ ਨੇ ਬੜੀ ਤਗੜੀ ਖਬਰ ਦੱਸੀ ਹੈਗੀ ਆ ਕਿ ਸੱਟਾ ਗਰੋਹ ਨੂੰ ਪੰਜਾਬ ਦੇ ਦਸ ਆਈਪੀਐਸ ਅਫਸਰਾਂ ਤੇ ਚੰਡੀਗੜ੍ਹ ਤਿੰਨ ਅਫਸਰਾਂ ਦੀ ਸ਼ਹਿ ਪ੍ਰਾਪਤ ਸੀ, ਉਹਨਾਂ ਦੀ ਹਿੱਸੇਦਾਰੀ ਚੱਲਦੀ ਸੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਵਿਦੇਸ਼ੀ ਕਨੈਕਸ਼ਨ ਵੀ ਮਿਲਿਆ। ਪਟਿਆਲਾ ਤੋਂ ਪੱਚੀ ਕਰੋੜ ਰੁਪਈਆ ਕੈਸ਼ ਮਿਲਿਆ ਤੇ ਦੁਬਈ ਤੇ ਜਾਰਜੀਆ ਤੋਂ ਇਹ ਸੱਟਾ ਚੱਲਦਾ ਸੀ। ਇੱਥੋਂ ਚੰਡੀਗੜ੍ਹ ਤੋਂ ਜਾਂ ਹੋਰਾਂ ਸ਼ਹਿਰਾਂ ਚੋਂ ਵੀ ਆਪਰੇਟ ਕੀਤਾ ਜਾ ਰਿਹਾ। ਇਸ ਪੂਰੇ ਨੈਟਵਰਕ ਦਾ ਸੰਚਾਲਨ ਭਾਰਤ ਦੇ ਵਿੱਚ ਰਿੰਕੂ ਦੁਆਰਾ ਕੀਤਾ ਜਾ ਰਿਹਾ ਸੀ, ਜਦ ਕਿ ਮੁੱਖ ਰੂਪ ਦੇ ਵਿੱਚ ਜਿਹੜਾ ਕੰਟਰੋਲ ਆ ਉਹ ਦੁਬਈ ਅਤੇ ਜਾਰਜੀਆ ਦੇ ਵਿੱਚੋਂ ਹੋ ਰਿਹਾ ਸੀ। ਦੁਬਈ ਵਿੱਚ ਮੌਜੂਦ ਬੱਬੂ ਅਤੇ ਜਿੰਮੀ ਨਾਮਕ ਅਤੇ ਜਾਰਜੀਆ ਵਿੱਚ ਸਥਿਤ ਸੋਨੂ ਨਾਮਕ ਇੱਕ ਬੰਦਾ ਤਕਨੀਕੀ ਅਤੇ ਫਾਈਨੈਂਸ਼ੀਅਲ ਜਿਹੜਾ ਵਾ ਜ਼ਿੰਮੇਵਾਰੀ ਜਾਂ ਉਹਨੂੰ ਕੰਟਰੋਲ ਕਰਦੇ ਸੀ। ਪਟਿਆਲਾ ਸਥਿਤ ਬੱਬੂ ਅਤੇ ਜਿੰਮੀ ਦੇ ਘਰਾਂ ਦੇ ਵਿੱਚ ਵੀ ਭਾਰੀ ਮਾਤਰਾ ਦੇ ਵਿੱਚ ਗਹਿਣੇ ਅਤੇ ਹੋਰ ਕੈਸ਼ ਮਿਲਿਆ। ਦੱਸਿਆ ਜਾ ਰਿਹਾ ਕਿ ਪੱਚੀ ਕਰੋੜ ਰੁਪਈਆ ਨਗਦ ਮਿਲਿਆ ਹੈਗਾ। ਇਸ ਤੋਂ ਇਲਾਵਾ ਕਈ ਬੇਨਾਮੀ ਪ੍ਰਾਪਰਟੀ ਦੇ ਦਸਤਾਵੇਜ਼ ਅਤੇ ਡਿਜੀਟਲ ਸਬੂਤ ਵੀ ਹੱਥ ਵਿੱਚ ਲੱਗੇ ਨੇ, ਜਿਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਉਹ ਕਿਹੜੇ ਦਸ ਆਈਪੀਐਸ ਅਫਸਰ ਨੇ ਜਿਨ੍ਹਾਂ ਦਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਪਤਾ ਲੱਗ ਚੁੱਕਾ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਜਾਂ ਪੈਸੇ ਜਾਂਦੇ ਸੀ, ਜਿਨ੍ਹਾਂ ਨੂੰ ਨੋਟਿਸ ਕੱਢੇ ਜਾ ਰਹੇ ਨੇ, ਕਈਆਂ ਨੂੰ ਮਿਲ ਵੀ ਚੁੱਕੇ ਨੇ ਤੇ ਕਈਆਂ ਨੇ ਭੱਜ ਦੌੜ ਵੀ ਸ਼ੁਰੂ ਕਰ ਦਿੱਤੀ ਆ। ਔਰ ਸਭ ਤੋਂ ਵੱਡੀ ਗੱਲ, ਇਸ ਮਸਲੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਹੁਣ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਨਕਮ ਟੈਕਸ ਡਿਪਾਰਟਮੈਂਟ ਨਾਲ ਮਿਲ ਕੇ ਉਹ ਦਸ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਜਿਹੜੇ ਪੰਜਾਬ ਦੇ ਵਿੱਚ ਸੱਟਾ ਚਲਾਉਂਦੇ ਸੀ, ਉਹਨਾਂ ਦੀ ਹਿੱਸੇਦਾਰੀ ਸੀ ਔਰ ਉਹਨਾਂ ਦੇ ਜਿਹੜੇ ਸੱਟਾ ਗਰੋਹ ਮਾਫੀਆ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਸੀ ਕਰਦੇ, ਬਲਕਿ ਉਹਨਾਂ ਨੂੰ ਜਿਹੜਾ ਵਾ ਉਹਨਾਂ ਦੇ ਸਿਰ ਤੇ ਹੱਥ ਰੱਖਦੇ ਸੀ ਤੇ ਹੱਥ ਰੱਖਣ ਪਿੱਛੇ ਉਹ ਮੋਟੇ ਪੈਸੇ ਵਸੂਲਦੇ ਸਨ। ਇਹ ਬਹੁਤ ਹੀ ਵੱਡੀ ਖਬਰ ਆ ਕਿ ਸੱਟਾ ਗਰੋਹ ਦੇ ਨਾਲ ਪੰਜਾਬ ਦੇ ਦਸ ਆਈਪੀਐਸ ਅਫਸਰ ਮਿਲੇ ਹੋਏ ਨੇ। ਇਸ ਜਾਣਕਾਰੀ ਦੇ ਨਾਲ ਹੀ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ਏਬੀਸੀ ਪੰਜਾਬ। ਧੰਨਵਾਦ।